ਕੀ ਹਾਲ ਆ ਜੀ? ਮੈਂ ਤੁਹਾਡਾ ਆਪਣਾ ਸੀਪਾ ਬਰਾੜ, ਭਗਤਾ ਮੋਟਰ ਬਠਿੰਡਾ ਦੇ। ਸਾਡੇ ਕੋਲ ਹੈਗੇ ਆ ਫੋਰਚੁਨਰ ਚੌਵੀ ਦੇ ਦਸੰਬਰ ਦੇ, ਪੱਚੀ ਮਾਡਲ ਹੀ ਸਮਝ ਲਈਏ। ਤੇ ਆ ਜਿਹੜੀ ਤੁਹਾਨੂੰ ਅਗਲੀ ਵਾਰੀ ਤੁਹਾਨੂੰ ਦਿਸੀ ਜਾਂਦੀ ਆ, ਤੇ ਏਜੰਸੀ ਇਹਨੂੰ ਨਵੀਂ ਪਾਉਂਦੀ ਸੀ, ਕਿਉਂਕਿ ਇਹਦੇ 'ਚ ਡਲਕ ਉੱਪਰ ਬਹੁਤ ਭੈੜੀ ਪੈ ਗਈ ਸੀ। ਤੇ ਚਲੋ ਕਿਸੇ ਬੰਦੇ ਨੇ ਆਪਣਾ ਐਡਰੈਸ ਦੇਤਾ ਬਾਈ ਨੂੰ, ਤੇ ਬਾਈ ਬੜਾ ਸੂਝਵਾਨ ਬੰਦਾ ਸੀ ਗੱਡੀ ਵਾਲਾ। ਉਹਨੂੰ ਪਤਾ ਸੀ ਵੀ ਜੇ ਇਹ ਗੱਡੀ ਦੀ ਬਾਰੀ ਆਪਾਂ ਬਦਲਤੀ ਤਾਂ ਉਹ ਗੱਲ ਨਹੀਂ ਰਹਿਣੀ ਇਹਦੇ 'ਚ, ਠੀਕ ਹੈ ਨਾ? ਉਹ ਜੀ ਸੀਲ ਬਣੇ ਤੇ ਨਾ ਜਿਹੜਾ ਅੰਦਰੋਂ ਓਰੀਜਨਲ ਰੰਗ ਹੈ ਤੇ ਨਾ ਉਹ ਗੱਲ ਬਣੇ। ਚਲੋ ਆਪਣੇ ਕੋਲੇ ਬਾਈ ਆ ਗਿਆ ਤੇ ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਬਾਈ ਗੱਡੀ ਤਿਆਰ ਕਰਤੀ ਆ। ਕੋਰ ਚੈੱਕ ਕਰੋ, ਜਮਾਂ ਨੱਕ ਦੀ ਸੇਧ ਨੂੰ ਜਾਂਦੀ ਹੈ ਜਿਹੜੀ। ਪੂਰੇ ਵਧੀਆ ਤਰੀਕੇ ਨਾਲ ਗੱਡੀ ਤਿਆਰ ਹੋ ਗਈ ਆ ਬਾਈ, ਠੀਕ ਆ। ਸਸਤਾ ਸਰ ਗਿਆ ਏਜੰਸੀ ਦੇ ਨਾਲੋਂ, ਕੋਈ ਪੀਸ ਨਹੀਂ ਬਦਲਣਾ ਪਿਆ ਤੇ ਪੂਰੀ ਉਵੇਂ ਹੀ ਫੇਰ ਬਣ ਗਈ। ਤੇ ਬਾਈ ਸਾਨੂੰ ਲੇਬਰ ਦੇ ਨਾਲੋਂ ਪੰਜ ਸੌ ਰੁਪਿਆ ਸਾਨੂੰ ਜ਼ਿਆਦਾ ਦੇ ਕੇ ਗਿਆ ਇਨਾਮ ਤੌਰ 'ਤੇ, ਤੇ ਬਾਈ ਬਹੁਤ ਵਧੀਆ ਲੱਗਿਆ ਕੰਮ ਕਰਕੇ। ਹਜੇ ਤਾਂ ਵਾਸ਼ਿੰਗ ਕਰਾਉਣੀ ਹੈ ਤੇ ਵਾਸ਼ਿੰਗ ਤੋਂ ਬਾਅਦ ਤੱਕ ਜਮਾਂ ਕਿਆ ਬਾਤ ਹੀ ਬਣ ਜੂ। ਬਾਕੀ ਸੰਗਤ ਨੂੰ ਵੱਧ ਪਤਾ ਹੈ। ਕੋਈ ਕਮੀ ਹੋਵੇ ਤਾਂ ਜ਼ਰੂਰ ਕਮੈਂਟਾਂ ਦੇ ਵਿੱਚ ਲਿਖ ਦਿਆ ਕਰੋ ਬਾਈ, ਅਸੀਂ ਕੱਢਾਂਗੇ, ਮਿਹਨਤ ਕਰਾਂਗੇ ਉਸ ਚੀਜ਼ 'ਤੇ ਵੀ ਅਸੀਂ ਆਪਦੇ 'ਚ ਕਮੀ ਛੱਡਣੀ ਨਹੀਂ, ਠੀਕ ਹੈ। ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਪੂਰੀ ਦੇਖ ਲਿਆ ਕਰੋ ਬਾਈ, ਕਿਉਂਕਿ ਬਹੁਤ ਮਿਹਨਤ ਲੱਗਦੀ ਆ ਹਰੇਕ ਚੀਜ਼ 'ਤੇ। ਤੇ ਪ੍ਰਮਾਤਮਾ ਤੁਹਾਨੂੰ ਰੱਖੇ ਚੜ੍ਹਦੀ ਕਲਾ 'ਚ। ਬਹੁਤ ਤੁਹਾਡਾ।